ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਮੈਂ ਚੱਲੀ ਹਾਂ ਸ਼ੂਟ 'ਤੇ, ਜਾਖਲ ਹੋ ਕੇ ਮੈਂ ਬਰੇਟੇ ਜਾਊਂਗੀ। ਅੱਜ ਮੈਂ ਸਵੇਰ ਦੀ ਉੱਠੀ ਹੋਈ ਸੀ, ਮੈਨੂੰ ਵਾਸੀਆਂ ਆਈ ਜਾਂਦੀਆਂ ਸੀ। ਮੈਂ ਸੀ ਟ੍ਰੇਨ 'ਚ। ਪਹਿਲਾਂ ਤਾਂ ਮੈਨੂੰ ਇਕੱਲੀ ਨੂੰ ਜਾਂਦੀ ਨੂੰ ਡਰ ਲੱਗਦਾ ਸੀ, ਫਿਰ ਮੈਂ ਸੋਚਿਆ ਚਲੋ ਡਰਨ ਦੀ ਕੀ ਲੋੜ ਆ, ਬੱਸ 'ਚ ਵੀ ਤਾਂ ਸੁਨੇਹਾ ਸਫ਼ਰ ਕਰਦੇ ਹੀ ਹਾਂ। ਅਤੇ ਮੈਂ ਜਾ ਰਹੀ ਸੀ ਤਾਂ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ ਲੋਕੇਸ਼ਨ। ਅਤੇ ਬਸ ਮੈਂ ਗੁਰਨੇ ਪਹੁੰਚ ਗਈ ਸੀ, ਜਾਖਲ ਉਤਰੂੰਗੀ, ਜਾਖਲ ਤੋਂ ਫਿਰ ਮੈਂ ਲਊਂਗੀ ਬੱਸ ਅਤੇ ਬੱਸ ਦੇ ਵਿੱਚ ਮੈਂ ਜਾਊਂਗੀ। ਅੱਗੇ ਬਾਈ ਹੁਣੀ ਜੀ ਆਉਣਗੇ, ਮੈਨੂੰ ਬਾਈਕ 'ਤੇ ਲੈ ਜਾਣਗੇ। ਅਤੇ ਮੈਂ ਅੱਜ ਉਹਨਾਂ ਕੋਲ ਪਹਿਲੀ ਵਾਰ ਚੱਲੀ ਸੀ ਅਤੇ ਹਜੇ ਮੈਂ ਉਹਨਾਂ ਦਾ ਚੈਨਲ ਦਾ ਨਾਮ ਨਹੀਂ ਪੁੱਛਿਆ ਸੀ। ਉਹਨਾਂ ਨੇ ਮੈਨੂੰ ਇੱਕ ਵੀਡੀਓ ਭੇਜੀ ਸੀ, ਬਟ ਮੇਰੇ ਚੈਨਲ ਦਾ ਨਾਮ ਯਾਦ ਨਹੀਂ ਆ ਰਿਹਾ। ਲਓ ਜੀ, ਹੁਣ ਮੈਂ ਪਹੁੰਚ ਚੁੱਕੀ ਸੀ ਸਟੇਸ਼ਨ 'ਤੇ ਅਤੇ ਮੈਂ ਉਤਰ ਗਈ ਸੀਗੀ ਅਤੇ ਉਤਰ ਕੇ ਮੈਂ ਇੱਧਰਲੀ ਸਾਈਡ ਖੜ੍ਹ ਗਈ ਸੀ। ਮੈਨੂੰ ਬਾਈ ਦਾ ਫੋਨ ਆ ਰਿਹਾ ਸੀ। ਬਾਈ ਕਹਿੰਦਾ ਸੀ ਵੀ ਮੁੰਡਾ ਆਊਗਾ, ਤੁਹਾਨੂੰ ਬੱਸ ਲੈਣ ਦੀ ਲੋੜ ਨਹੀਂ ਬਰੇਟੇ ਤੱਕ ਦੀ, ਅਤੇ ਉਹ ਲੈ ਜਾਊਗਾ। ਅਤੇ ਮੈਂ ਖੜ੍ਹੀ ਖੜ੍ਹੀ ਤੁਹਾਨੂੰ ਸਟੇਸ਼ਨ ਦਿਖਾ ਰਹੀ ਹਾਂ। ਜਾਖਲ ਦਾ ਸਟੇਸ਼ਨ ਹੈ, ਜੰਕਸ਼ਨ ਸਟੇਸ਼ਨ ਆ, ਹਰੇਕ ਟ੍ਰੇਨ ਖੜ੍ਹਦੀ ਆ। ਅਤੇ ਆਪਾਂ ਹੁਣ ਪਹੁੰਚ ਗਏ ਸੀ ਬੱਸ ਸਟੈਂਡ। ਬਾਈ ਕਹਿੰਦਾ ਤੁਸੀਂ ਪਹੁੰਚ ਜਾਓ ਬੱਸ ਸਟੈਂਡ। ਬੱਸ ਸਟੈਂਡ ਦੇ ਵਿੱਚ ਇੱਕ ਡੋਗੀ ਆਰਾਮ ਨਾਲ ਸੁੱਤਾ ਪਿਆ ਸੀ ਅਤੇ ਇੱਧਰੋਂ ਮੈਂ ਲੋਕਾਂ ਦੀ ਵੀਡੀਓ ਬਣਾ ਰਹੀ ਸੀ। ਲੋਕ ਬੜੇ ਧਿਆਨ ਜਿਹੇ ਨਾਲ ਦੇਖ ਰਹੇ ਸੀ ਵੀ ਕੁੜੀ ਕੀ ਕਰ ਰਹੀ ਹੈ। ਅਤੇ ਫਿਰ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ, ਜ਼ਿਆਦਾ ਬਣਾਈ ਨਹੀਂ ਹੈਗੀ। ਅਤੇ ਮੈਨੂੰ ਨਾ ਐਂ ਲੱਗਿਆ ਵੀ ਕਿਤੇ ਸਾਹਮਣੇ ਬੈਠਾ ਅੰਕਲ ਅੱਖਾਂ ਕੱਢ ਰਿਹਾ ਸੀ ਵੀ ਕੁੜੀ ਕੈਮਰਾ ਘੁਮਾਈ ਜਾਂਦੀ ਹੈ ਸਾਰੇ ਪਾਸੇ। ਅਤੇ ਮੈਨੂੰ ਬੱਸ ਮੈਂ ਲੈਣੀ ਨਹੀਂ ਸੀਗੀ। ਅਤੇ ਇਹ ਤੋਂ ਬਾਅਦ ਮੈਂ ਪਹੁੰਚ ਗਈ ਸੀ ਸੈੱਟ 'ਤੇ ਅਤੇ ਹੋ ਗਈ ਸੀ ਰੈਡੀ ਅਤੇ ਅਸੀਂ ਕਰ ਰਹੇ ਸੀ ਸ਼ੂਟ। ਆਹ ਸੀ ਸਾਡੀ ਟੀਮ। ਅਸੀਂ ਆਏ ਸੀ ਖੇਤ ਵਿੱਚ ਸੀਨ ਕਰਨ ਅਤੇ ਇੱਧਰ ਬਾਈ ਹੁਣੀਆਂ ਨੂੰ ਮੈਂ ਕਹਿ ਰਹੀ ਸੀ, ਬਾਈ ਮੈਂ ਤੁਹਾਡੀ ਵੀਡੀਓ ਬਣਾ ਰਹੀ ਹਾਂ। ਉਹ ਸਾਹਮਣੇ ਬਾਈ ਖੜ੍ਹੇ ਸੀ ਜਿਹੜੇ, ਉਹਨਾਂ ਨੇ ਮੈਨੂੰ ਬੁਲਾਇਆ ਸੀ, ਜਿਹੜੇ ਪੱਗ ਵਾਲੇ ਖੜ੍ਹੇ ਨੇ। ਬਾਕੀ ਇਹ ਸੀ ਸਾਰੀ ਟੀਮ। ਇੱਥੇ ਅਸੀਂ ਕਰਨਾ ਸੀ ਸੀਨ ਖੇਤ ਦੇ ਵਿੱਚ ਅਤੇ ਸੀਨ ਕਰਦੇ ਕਰਦੇ ਮੈਂ ਗੱਲਾਂ ਵੀ ਮਾਰੀ ਗਈ। ਇੱਥੇ ਬਹੁਤ ਸਾਰੀ ਸਬਜ਼ੀ ਲੱਗੀ ਹੋਈ ਸੀ, ਲੇਡੀਜ਼ ਕੁਝ ਸਬਜ਼ੀ ਤੋੜ ਰਹੀਆਂ ਸੀ ਅੱਗੇ ਅਤੇ ਕੱਦੂ, ਫਲੀਆਂ, ਤੋਰੀਆਂ ਸਾਰਾ ਕੁਛ ਲੱਗਿਆ ਹੋਇਆ ਸੀ ਉਰੇ। ਘਰ ਦੀ ਸਬਜ਼ੀ ਘਰ ਦੀ ਸਬਜ਼ੀ ਹੁੰਦੀ ਹੈ। ਇੱਧਰ ਬਾਈ ਹੁਣੀਆਂ ਕੰਨੀ ਮੈਂ ਫਿਰ ਕੈਮਰਾ ਘੁਮਾ ਤਾ ਸੀ ਅਤੇ ਇੱਧਰ ਸਾਰੇ ਖੜ੍ਹੇ ਸੀ ਅਤੇ ਮੈਂ ਕਹਿ ਰਹੀ ਸੀ ਇੱਧਰ ਦੇਖੋ ਬਈ, ਸਾਰਿਆਂ ਨੇ ਹਾਈ ਕੀਤੀ ਅਤੇ ਸਾਰੇ ਬਹੁਤ ਖੁਸ਼ ਸੀਗੇ ਅਤੇ ਮੈਂ ਵੀ ਬਹੁਤ ਖੁਸ਼ ਸੀ। ਮੈਨੂੰ ਵੀ ਇਹਨਾਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ ਅਤੇ ਮਜ਼ਾ ਆ ਰਿਹਾ ਸੀ ਕੰਮ ਕਰਨ 'ਚ। ਬਾਈ ਹੁਣਾਂ ਦਾ ਸੁਭਾਅ ਬਹੁਤ ਵਧੀਆ ਸੀ। ਮੈਂ ਪਹਿਲੀ ਵਾਰ ਜਾਂਦੇ ਹਾਂ ਨਾ ਕਿਤੇ ਸੈੱਟ 'ਤੇ, ਉੱਥੇ ਐਂ ਹੁੰਦਾ ਵੀ ਪਤਾ ਨਹੀਂ ਕਿੱਦਾਂ ਦਾ ਸੁਭਾਅ, ਕਿੱਦਾਂ ਦਾ ਨਹੀਂ। ਫਿਰ ਹੁਣ ਉਹ ਤੋਂ ਬਾਅਦ ਅਸੀਂ ਆ ਗਏ ਸੀ ਘਰੇ, ਸੀਨ ਕਰਕੇ ਫਿਰ ਬੈਠ ਗਏ ਸੀਗੇ ਸਾਰੇ ਅਤੇ ਮੈਂ ਵੀ ਕੈਮਰਾ ਫਿਰ ਚੱਕ ਲਿਆ ਅਤੇ ਮੈਂ ਸੋਚਿਆ ਚੱਲ ਗੱਲਾਂ ਬਾਤਾਂ ਕਰਦੇ ਹਾਂ, ਪਰ ਕੋਈ ਬੋਲ ਨਹੀਂ ਰਿਹਾ ਸੀ, ਇਸ ਲਈ ਫਿਰ ਮੈਂ ਉਹਨਾਂ ਦੀ ਆਵਾਜ਼ ਲਈ ਨਹੀਂ ਹੈਗੀ। ਅਤੇ ਬਸ ਫਿਰ ਉਹ ਤੋਂ ਬਾਅਦ ਸਾਡਾ ਸ਼ੂਟ ਦਾ ਹੋ ਗਿਆ ਸੀ ਪੈਕਅਪ। ਮੈਂ ਹੋ ਗਈ ਸੀ ਰੈਡੀ ਤੇ ਬਸ ਮੈਂ ਹੁਣ ਘਰ ਜਾਣ ਲਈ ਤਿਆਰ ਹੋਣਾ ਸੀਗਾ ਤੇ ਮੈਂ ਤਿਆਰ ਹੋ ਗਈ ਸੀ। ਤੇ ਇੱਥੇ ਜਿਹੜੇ ਕਮਰੇ 'ਚ ਬੈਠੇ ਸੀ, ਮੈਂ ਉਹ ਕਮਰੇ 'ਚ ਵੀਡੀਓ, ਇੱਥੇ ਇੱਕ ਪਿਆਰਾ ਜਿਹਾ ਟੈਡੀ ਬੀਅਰ ਪਿਆ ਸੀ ਯੈਲੋ ਕਲਰ ਦਾ। ਮੈਂ ਸੋਚਿਆ ਮੇਰੀ ਹਰਮਨ ਨੂੰ ਟੈਡੀ ਬੀਅਰ ਬਹੁਤ ਪਸੰਦ ਨੇ, ਬੇਟੀ ਨੂੰ, ਤੇ ਮੈਂ ਉਹਨੂੰ ਟੈਡੀ ਬੀਅਰ ਦਿਖਾਊਂਗੀ ਜਾ ਕੇ। ਤੇ ਮੈਂ ਆਪਣੇ ਮਨ ਹੀ ਮਨ ਸੋਚ ਰਹੀ ਸੀ ਵੀ ਗਰਮੀ ਬਹੁਤ ਸੀਗੀ। ਤੇ ਇੱਧਰ ਮੇਰੀ ਭੈਣ ਜਾਖਲ ਵਿਆਹੀ ਹੋਈ ਆ ਤੇ ਉਸ ਲਈ ਮੈਂ ਜਾਖਲ ਚਲੀ ਗਈ ਸੀ ਉਹਨਾਂ ਨੂੰ ਮਿਲਣ, ਕਿਉਂਕਿ ਮੇਰੀ ਟ੍ਰੇਨ ਦਾ ਸ਼ਾਮ ਦੀ ਦਾ ਟਾਈਮ ਸੀ। ਤੇ ਇਹਨਾਂ ਨੂੰ ਸਾਰਿਆਂ ਨੂੰ ਮੂੰਹ ਲੁਕਾਉਣ ਦੀ ਆਦਤ ਹੈ, ਸਾਰੇ ਮੂੰਹ ਲੁਕਾਉਂਦੇ। ਇੱਥੇ ਇੱਕ ਇਹਨਾਂ ਦੇ ਗੁਆਂਢੀਆਂ ਦੇ ਪਿਆਰਾ ਜਿਹਾ ਡੌਗੀ ਰੱਖਿਆ ਹੋਇਆ, ਇਹ ਮੇਰੀ ਆਵਾਜ਼ ਪਛਾਣ ਲੈਂਦਾ, ਇਹ ਮੇਰੇ ਪਿੱਛੇ ਆ ਗਿਆ। ਤੇ ਮੈਂ ਇਹਨੂੰ ਬੁਲਾ ਰਹੀ ਸੀ, "ਸ਼ੇਰੂ, ਸ਼ੇਰੂ, ਸ਼ੇਰੂ।" ਇਹ ਪੂੰਛ ਹਿਲਾਈ ਜਾਂਦਾ ਸੀ ਬਸ ਇਕੱਲੀ, ਆਪਣੇ ਪੈਰ ਚੱਟੀ ਜਾਂਦਾ ਸੀ। ਤੇ ਮੈਨੂੰ ਕਹਿ ਰਹੇ ਸੀ ਵੀ ਇਹਨੂੰ ਬਾਰ-ਬਾਰ ਨਾ ਬੁਲਾ। ਭੈਣ ਹੁਣੀ ਨਾ ਕੈਮਰੇ ਸਾਹਮਣੇ ਆਉਣ ਤੋਂ ਬੜਾ ਡਰਦੇ ਆ। ਭੈਣ ਟਿਊਸ਼ਨ ਪੜ੍ਹਾ ਰਹੀ ਸੀ ਬੱਚਿਆਂ ਨੂੰ, ਬਾਕੀ ਬੱਚੇ ਚਲੇ ਗਏ ਸੀ, ਇੱਕ ਬੱਚਾ ਰਹਿ ਗਿਆ ਸੀ। ਇੱਧਰ ਇੱਕ ਬੱਚੇ ਨੂੰ ਡਾਂਟਣ ਲੱਗ ਰਹੀ ਸੀ। ਇੱਧਰ ਮੇਰਾ ਭਾਂਜਾ ਕਹਿ ਰਿਹਾ ਸੀ, "ਮਾਸੀ, ਸ਼ੇਰੂ ਨੂੰ ਨਾ ਛੇੜੋ, ਸ਼ੇਰੂ ਫੇਰ ਬੋਲੂਗਾ।" ਤੇ ਮੈਂ ਕਹਿ ਰਹੀ ਸੀ ਵੀ ਮੈਂ ਤਾਂ ਛੇੜੂੰਗੀ, ਮੈਨੂੰ ਤਾਂ ਵਧੀਆ ਲੱਗ ਰਿਹਾ। ਤੇ ਇੱਧਰ ਮੈਂ ਇਹਨਾਂ ਨੂੰ ਕਹਿ ਰਹੀ ਸੀ ਕੁਛ, ਮੇਰੇ ਹੁਣ ਯਾਦ ਨਹੀਂ ਆ ਰਿਹਾ ਸੀ। ਤੇ ਇੱਧਰ ਯਾਲੀ ਨੂੰ ਕਹਿ ਰਹੀ ਸੀ, ਜੈਲੀ ਆਇਆ ਸੀਗਾ ਘਰ, ਕਿਉਂਕਿ ਉਹ ਹੋਟਲ ਮੈਨੇਜਮੈਂਟ ਦਾ ਕੋਰਸ ਕਰ ਰਿਹਾ। ਤੇ ਇੱਧਰ ਮੇਰੀ ਭੈਣ ਫੋਨ 'ਤੇ ਗੱਲ ਕਰ ਰਹੀ ਸੀ, ਉਹ ਮੇਰੀ ਭਾਂਜੀ ਬੈਠੀ ਸੀ ਸ਼ੈਲੀ, ਤੇ ਮੈਂ ਉਹਨੂੰ ਕਹਿ ਰਹੀ ਸੀ, "ਸ਼ੈਲੀ, ਹੱਥ ਖੜ੍ਹਾ ਕਰ," ਤੇ ਉਹਨੇ ਕੀਤਾ ਨਹੀਂ। ਉਦੋਂ ਬਾਅਦ ਮੈਂ ਚਲੀ ਗਈ ਸੀ, ਬੈਠ ਗਈ ਸੀ ਟ੍ਰੇਨ 'ਚ, ਹੋ ਗਈ ਸੀ ਘਰ ਨੂੰ ਰਵਾਨਾ ਵਾਪਸ ਜਾਣ ਵਾਸਤੇ। ਸ਼ੂਟ ਤੋਂ ਬਹੁਤ ਜ਼ਿਆਦਾ ਥੱਕ ਗਏ ਸੀ, ਬਹੁਤ ਜ਼ਿਆਦਾ ਉਹ ਹੋ ਗਿਆ ਸੀ, ਬੁਰਾ ਹਾਲ ਹੋ ਗਿਆ ਸੀ। ਤੇ ਮੈਂ ਨਾ ਇਕੱਲੀ ਹੋਣ ਕਰਕੇ ਮੈਂ ਲੇਡੀਜ਼ ਕੋਲ ਬੈਠ ਗਈ ਸੀ ਤੇ ਮੈਨੂੰ ਡਰ ਵੀ ਲੱਗ ਰਿਹਾ ਸੀ ਕਿਤੇ ਨਾ ਕਿਤੇ ਵੀ ਇਹ ਉੱਤਰ ਜਾਣਗੀਆਂ। ਬਸ ਹੁਣ ਮੈਂ ਪਹੁੰਚਣ ਵਾਲੀ ਸੀ ਘਰੇ। ਮੈਂ ਰਸਤੇ ਦੇ ਵਿੱਚ ਪੀਤਾ ਲਾਹੌਰੀ ਜੀਰਾ, ਜੋ ਕਿ ਮੈਂ ਘਰ ਤੋਂ ਹੀ ਆਪਣੇ ਨਾਲ ਲੈ ਗਈ ਸੀਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਮੇਰਾ ਬਲੌਗ ਕਿੱਦਾਂ ਲੱਗਿਆ। ਧੰਨਵਾਦ।